ਸਤਿ ਸ੍ਰੀ ਅਕਾਲ ਦੋਸਤੋ, ਇਹ ਸਾਡਾ ਪਿੰਡ ਹੈ ਜੀ, ਜਿਹੜੇ ਪਿੰਡਾਂ ਵਿੱਚ ਕੁਦਰਤ ਹੈ, ਰੁੱਖ ਨੇ, ਵਾਤਾਵਰਨ ਹੈ ਤੇ ਭੋਜਨ ਹੈ। ਤੇ ਇਸ ਤਰ੍ਹਾਂ ਦੇ ਪੰਜਾਬ ਦੇ ਪਿੰਡ ਨੇ ਜਿਨ੍ਹਾਂ ਵਿੱਚ ਇੱਕ ਵੱਖਰੇ ਤਰ੍ਹਾਂ ਦਾ ਨਜ਼ਾਰਾ ਦੇਖਣ ਨੂੰ ਮਿਲਦਾ। ਤੇ ਜਿਹੜੇ ਮਤਲਬ ਵੱਧ ਤੋਂ ਵੱਧ ਆਕਸੀਜਨ ਪੈਦਾ ਕਰਨਾ, ਰੁੱਖ ਲਾਉਣੇ, ਇਹ ਸਾਡੇ ਬਜ਼ੁਰਗਾਂ ਦੀ ਪਰੰਪਰਾ ਤੇ ਉਹਦੇ ਮੁਤਾਬਕ ਕੰਮ ਹੋ ਰਿਹਾ। ਤੇ ਇਸ ਤਰ੍ਹਾਂ ਆਪਾਂ ਕੁਦਰਤ ਨਾਲ ਜੁੜਦੇ ਹਾਂ, ਕੁਦਰਤ ਦੇ ਛੋਟੇ ਵੱਡੇ ਜੀਵਾਂ ਨੂੰ ਬਚਾਉਂਦੇ ਹਾਂ, ਮਿੱਟੀ ਨੂੰ ਬਚਾਉਂਦੇ ਹਾਂ ਤੇ ਜੀਵਾਂ ਨੂੰ ਬਚਾਉਂਦੇ ਹਾਂ। ਕੁਦਰਤੀ ਖੇਤੀ ਵਿੱਚ ਜਿਵੇਂ ਆਪਾਂ ਮਧੂ ਮੱਖੀਆਂ ਤੋਂ ਲੈ ਕੇ ਹਰ ਤਰ੍ਹਾਂ ਦਾ ਕੀੜਾ ਕੀਟ ਕੰਮ ਕਰ ਰਿਹਾ। ਜੇ ਆਪਾਂ ਧਰਤੀ ਦੇ ਨੇੜੇ ਆਉਂਦੇ ਹਾਂ ਤਾਂ ਇਹ ਜੀਵ ਬਹੁਤ ਜ਼ਿਆਦਾ ਮਾਤਰਾ 'ਚ ਨੇ। ਜਦੋਂ ਇਹ ਮਿੱਟੀ ਦੇ ਕੰਮ ਕਰਦੇ ਨੇ, ਨਦੀਨਾਂ ਦੇ ਬੀਜ ਇਕੱਠੇ ਕਰਕੇ ਆਪਣੇ ਖੱਡਾਂ 'ਚ ਲੈ ਜਾਂਦੇ ਨੇ, ਤਾਂ ਬਹੁਤ ਕੁਝ ਕਰਦੇ ਨੇ। ਇਹਨਾਂ ਵਿੱਚ ਖਾਸੀਅਤ ਆ ਵੀ ਬਹੁਤ ਜ਼ਿਆਦਾ ਸਪੀਡ ਤੇ ਚੱਲਦੇ ਨੇ ਤੇ ਬਹੁਤ ਜ਼ਿਆਦਾ ਇਹਨਾਂ ਦੀ ਗਿਣਤੀ ਹੁੰਦੀ ਆ, ਪਰ ਕਮਾਲ ਦੀ ਗੱਲ ਹੈ ਕਦੇ ਇੱਕ ਦੂਜੇ ਨਾਲ ਨਹੀਂ ਟਕਰਾਉਂਦੇ। ਤੇ ਆਪਣੇ ਲਾਈਨਾਂ ਡਿਸਿਪਲਨ ਵੀ ਹੁੰਦਾ ਸੜਕਾਂ ਤੇ, ਫਿਰ ਵੀ ਆਪਾਂ ਟਕਰਾ ਜਾਂਦੇ ਹਾਂ। ਸੋ ਇਹ ਜੀਵਾਂ ਤੋਂ ਬਹੁਤ ਕੁਝ ਸਿੱਖਣਾ ਪੈਂਦਾ ਵੀ ਕੀ ਰੂਲ ਨੇ, ਕੀ ਸਿਸਟਮ ਹੈ, ਵੀ ਇੱਕ ਦੂਜੇ ਨਾਲ ਕਿਉਂ ਨਹੀਂ ਟਕਰਾਉਂਦੇ। ਜਿੱਦਣ ਆਪਾਂ ਇਹ ਚੀਜ਼ਾਂ ਸਮਝਦੇ ਹਾਂ ਤਾਂ ਇੱਕ ਬਹੁਤ ਵੱਡੀ ਸਾਇੰਸ ਸਮਝ ਸਕਦੇ ਹਾਂ, ਜੋ ਕਿ ਕੁਦਰਤ ਦੇ ਜੀਵਾਂ ਵਿੱਚ, ਕੁਦਰਤ 'ਚ ਵਸੀ ਹੁੰਦੀ ਹੈ। ਸੋ ਧੰਨਵਾਦ ਜੀ।